ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਬੋਹਰ ਦੇ ਪਿੰਡ ਗੁਮਜਾਲ ਦੇ ਰਹਿਣ ਵਾਲੇ ਨਾਬਾਲਗ ਬੱਚੇ ਨਾਲ ਨਸ਼ੇ ਦੇ ਆਦੀ ਨੌਜਵਾਨ ਵੱਲੋਂ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਦੇਰ ਸ਼ਾਮ ਉਸ ਸਮੇਂ ਵਾਪਰੀ ਜਦੋਂ ਬੱਚਾ ਸਾਈਕਲ ਤੇ ਆਪਣੇ ਪਿਤਾ ਲਈ ਕਿਸੇ ਹੋਰ ਪਿੰਡ ਦੀ ਦੁਕਾਨ ਤੋਂ ਸ਼ਰਾਬ ਲੈਣ ਲਈ ਜਾ ਰਿਹਾ ਸੀ। ਹਸਪਤਾਲ ਵਿੱਚ ਦਾਖਲ ਤੇਰਾਂ ਸਾਲਾ ਬੱਚੇ ਦੇ ਮਾਮੇ ਦੇ ਲੜਕੇ ਨੇ ਦੱਸਿਆ ਹੈ ਕਿ ਕਲਪਨਿਕ ਨਾਮ ਦਾ ਕਾਲੂ ਰਾਮ, ਜੋ ਕਿ ਇਸੇ ਪਿੰਡ ਦਾ ਅੱਠਵੀਂ ਜਮਾਤ ਦਾ ਵਿਦਿਆਰਥੀ ਹੈ।
ਬੇਟਾ ਤੇਰਾ?
नरेश।
ਕੀ ਗੱਲ ਕੀ ਹੋਈ ਹੈ ਤੇਰੇ ਨਾਲ?
मैं आसमान खेड़े जा रहा था।
क्या करने?
दारू लाने।
किसके लिए?
पापा के।
फिर क्या हुआ उसके बाद?
मैं जा रहा था, राह में चार जनों ने रोक लिया था।
हम्म।
फिर वो दो आगे से आए, दो पीछे से आए।
हम्म।
दो बाइक थी।
फिर?
फिर वो एक जना उठा के ले गया तो कोजा काम करा था।
ठीक है, तीन जने कहाँ थे?
तीन जने, दो बाइक पे था और एक ध्यान रख रहा था।
अच्छा, कोई पता है युवक कहाँ के थे?
नो।
जिन्होंने कुकर्म किया है, कुछ नहीं पता कहाँ के थे?
हाँ।
ਕੀ ਕੀਤਾ ਸੀ?
दारू पी थी।
शराब पी हुई थी। फिर तूने कैसे घर पे अपने बताया?
मैं आसमान खेड़े जाके वो फिर वापस आके ताऊ को फोन करा था।
ਅਸੀਂ ਹੁਣੇ ਹੀ ਸਾਡੇ ਧਿਆਨ ਵਿੱਚ ਆਇਆ ਹੈ ਕਿ ਇੱਕ ਬੱਚਾ ਜੋ ਕਿ ਗੁਮਜਾਲ ਦਾ ਰਹਿਣ ਵਾਲਾ ਸੀ, ਜਿਹਦਾ ਆਪਾਂ
ਕਿੰਨੀ ਕੁ ਉਮਰ ਹੈ ਬੱਚੇ ਦੀ?
ਉਹ ਨਹੀਂ ਕਰ ਸਕਦੇ, ਕੋਈ ਨਾਬਾਲਗ ਬੱਚਾ ਸੀ।
ਨਾਬਾਲਗ ਬੱਚਾ ਹੈ ਜੀ।
ਤੇ ਉਸ ਦੇ ਨਾਲ ਕੋਈ ਚਾਰ ਦੋਸ਼ੀਆਂ ਨੇ ਗੁਮਜਾਲ ਪੁਲ ਦੇ ਨਜ਼ਦੀਕ ਬਦਫੈਲੀ ਕੀਤੀ ਆ।
ਹਾਂਜੀ।
ਤੇ ਸਾਡਾ ਧਿਆਨ ਮਾਮਲਾ ਜਿਹੜਾ ਧਿਆਨ ਵਿੱਚ ਆ ਚੁੱਕਾ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਰਿਆਂ ਦੀ ਡਿਊਟੀਆਂ ਲਗਾ ਦਿੱਤੀਆਂ ਨੇ ਤੇ ਜਲਦੀ ਜਲਦੀ ਟ੍ਰੇਸ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ ਮਾਮਲਾ
ਪਤਾ ਲੱਗਾ ਸਰ ਕਿੱਥੋਂ ਦੇ ਵਾਸੀ ਨੇ ਕੀ ਆਰੋਪੀ ਜੀ?
ਜਿਹੜੇ ਆਰੋਪੀ?
ਨਹੀਂ, ਅਜੇ ਅਜੇ ਆਰੋਪੀ ਜਿਹੜੇ ਉਹ ਅਣਪਛਾਤੇ ਹਨ, ਪਰ ਟ੍ਰੇਸ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ ਮਾਮਲਾ ਕੁਕਰਮ ਦਾ ਹੀ ਲੱਗਦਾ ਹੈ, ਕੋਈ ਬਣਾਇਆ ਤਾਂ ਨਹੀਂ ਗਿਆ ਮਾਮਲਾ, ਕੋਈ ਸਾਹਮਣੇ ਤਾਂ ਨਹੀਂ ਆਈ ਕੋਈ ਰੰਜਿਸ਼ ਹੋਵੇ ਜਾਂ ਇਸ ਤਰ੍ਹਾਂ ਕੋਈ?
ਬਾਕੀ ਉਹ ਮੈਡੀਕਲ ਤੋਂ ਸਾਰੀ ਗੱਲ ਸਾਹਮਣੇ ਆ ਜਾਵੇਗੀ। ਮੈਡੀਕਲ ਬੱਚੇ ਦਾ ਹੋ ਰਿਹਾ ਹੈ, ਤਾਂ ਫਿਰ ਫਿਰ ਵੀ ਨਹੀਂ ਬਣਾਇਆ ਤਾਂ ਕਿਉਂ ਹੋ ਸਕਦਾ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ। ਨਹੀਂ, ਕਈ ਵਾਰੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਜੀ, ਤਾਂ ਕਹਿ ਰਹੇ ਹਾਂ ਜੀ।
ਇਸ ਬਾਰੇ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਵੇਗੀ
ਹਾਂ,
ਮਤਲਬ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਅੱਗੇ ਗੱਲ ਪਤਾ।
ਤੇ ਮੈਡੀਕਲ ਰਿਪੋਰਟ ਅਤੇ ਇਨਵੈਸਟੀਗੇਸ਼ਨ ਦੀ ਤਹਿ ਤੱਕ ਜਾਣ ਤੋਂ ਹੀ ਬਾਅਦ ਇਹ ਗੱਲ ਕਹੀ ਜਾ ਸਕਦੀ ਹੈ।
ਠੀਕ ਹੈ। ਹੋਏਗੀ ਸਰ।
ਨਹੀਂ, ਉਹਦਾ ਆਪਾਂ ਮੈਡੀਕਲ ਕਰਾਂਗੇ ਹਲੇ।
ਅੱਛਾ ਜੀ।
ਸਾਰਾ ਥਰੂ ਆਊਟ ਕਰਾਂਗੇ ਮੈਡੀਕਲ।
ਕੀ ਲੱਗਦਾ ਕੀ ਇਹ ਬੱਚੇ ਨਾਲ, ਕੀ ਕਹਿੰਦਾ ਪਰਿਵਾਰ ਜੀ?
ਉਹ ਤਾਂ ਫਿਰ ਆਪਾਂ ਸਰ ਮੈਡੀਕਲ ਤੋਂ ਬਾਅਦ ਹੀ ਦੇਖਾਂ ਕੀ ਆਉਂਦਾ ਹੈ।
ਮੈਡੀਕਲ ਤੋਂ ਬਾਅਦ ਪਤਾ ਲੱਗੇਗਾ।
ਹਾਂ, ਮੈਂ ਤੁਹਾਨੂੰ ਦੱਸ ਦਾਂਗਾ ਸਾਰਾ ਇਨਫੋਰਮ।
ਤੇ ਇਹਦੀ ਰਿਪੋਰਟ ਕਦੋਂ ਤੱਕ ਆ ਜਾਂਦੀ ਹੁੰਦੀ ਹੈ ਸਰ?
ਰਿਪੋਰਟ ਤਾਂ ਇਹਦੀ ਟਾਈਮ ਲੱਗਦਾ ਹੈ, ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ।
ਟਾਈਮ ਲੱਗਦਾ ਹੈ, ਪਰ ਪਹਿਲਾਂ ਕੁਝ ਆਧਾਰ ਤੇ ਮਿਲ ਜਾਏਗਾ, ਤੁਹਾਨੂੰ ਪਤਾ ਲੱਗ ਜਾਏਗਾ।
ਹਾਂ, ਉਹ ਸਾਰੇ ਦੇਖਾਂਗੇ, ਇੰਜਰੀ ਵਿੱਚ ਦੇਖਾਂ ਕੀ ਆਉਂਦੇ, ਕੀ ਕੰਡੀਸ਼ਨ ਹੈ ਸਾਰਾ।
ਠੀਕ ਹੈ ਸਰ। ਇੱਕ ਬੱਚਾ ਦਾਖਲ ਹੋਇਆ, ਉਹਦੇ ਨਾਲ ਕੁਕਰਮ ਹੋਇਆ, ਕੀ ਮਾਮਲਾ ਹੈ ਜੀ ਪੂਰਾ?
ਅ, ਇੱਕ ਸਾਡੇ ਕੋਲ ਚੌਦਾਂ ਸਾਲ ਦਾ ਬੱਚਾ ਆਇਆ ਅ, ਜੋ ਕਿ ਇਲਜ਼ਾਮ ਲਗਾ ਰਹੇ ਨੇ ਅ, ਕਿ ਸਾਡੇ ਨਾਲ ਕੁਕਰਮ ਹੋਇਆ। ਅ, ਉਸ ਦੀ ਅਸੀਂ ਪੁਲਿਸ ਨੂੰ ਸੂਚਨਾ ਕਰ ਲਈ ਹੈ ਔਰ ਡਾਕਟਰ ਧਰਮਵੀਰ ਅਰੋੜਾ ਜੀ ਉਹਨਾਂ ਦਾ ਮੈਡੀਕਲ ਜਾਂਚ ਕਰਨਗੇ ਜੀ।
ਗੁਰਦਾਸਪੁਰ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਦੇ ਗੇਟ ਦੇ ਬਿਲਕੁਲ ਹੀ ਨਜ਼ਦੀਕ ਇੱਕ ਗੁਰਦੁਆਰਾ ਸਾਹਿਬ ਹੈ ਤੇ ਉਸ ਸਥਾਨ ਤੇ ਸਤਾਰਾਂ ਅਠਾਰਾਂ ਸਾਲਾਂ ਤੋਂ ਆ ਰਿਹਾ ਇਸ ਬਜ਼ੁਰਗ ਦਾ ਪਿੰਡ ਉਦੋਵਾਲੀ ਹੈ ਅਤੇ ਇਹ ਸਵੇਰੇ ਨੌਂ ਵਜੇ ਬਜ਼ੁਰਗ ਬੱਸ ਤੇ ਚੜ੍ਹ ਕੇ ਆ ਜਾਂਦਾ ਹੈ ਤੇ ਬਾਅਦ ਦੁਪਹਿਰ ਨੂੰ ਫਿਰ ਹੀ ਬੱਸ ਤੇ ਵਾਪਸ ਚਲਾ ਜਾਂਦਾ ਹੈ। ਆਪਣੇ ਪਿੰਡ ਵਾਪਸ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਗਾਇਨ ਕਰਨ ਦੇ ਨਾਲ-ਨਾਲ ਲੋਕੀ ਥੋੜਾ ਬਹੁਤ ਮੱਥਾ ਇਸ ਬਜ਼ੁਰਗ ਨੂੰ ਵੀ ਟੇਕ ਜਾਂਦੇ ਹਨ ਅਤੇ ਇਸ ਨਾਲ ਇਸ ਬਜ਼ੁਰਗ ਦਾ ਘਰ ਚੱਲ ਜਾਂਦਾ ਹੈ। ਬਜ਼ੁਰਗ ਦੇ ਕੋਲ ਕੋਈ ਵੀ ਪਾਸਪੋਰਟ ਨਾ ਹੋਣ ਕਰਕੇ ਬਜ਼ੁਰਗ ਪਾਕਿਸਤਾਨ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦਾ। ਬਜ਼ੁਰਗ ਦੀ ਦਿਲ ਦੀ ਤਮੰਨਾ ਹੈ ਕਿ ਉਹ ਆਪਣੇ ਜੀਂਦੇ ਜੀ ਦਰਸ਼ਨ ਦੀਦਾਰੇ ਜ਼ਰੂਰ ਕਰੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਸਮੇਂ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਐਮਰਜੈਂਸੀ ਵਿਭਾਗ ਵਿੱਚ ਰੱਖਿਆ ਗਿਆ, ਜਿੱਥੇ ਕਿ ਮੀਡੀਆ ਨੂੰ ਉਹਨਾਂ ਨਾਲ ਮਿਲਣ ਦੀ ਇਜਾਜ਼ਤ ਨਹੀਂ ਹੈ। ਮੌਕੇ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਐਮਰਜੈਂਸੀ ਦੇ ਬਾਹਰ ਅਤੇ ਡੀਐਮਸੀ ਹਸਪਤਾਲ ਦੇ ਮੁੱਖ ਗੇਟ ਦੇ ਬਾਹਰ ਪੁਲਿਸ ਤਾਇਨਾਤ ਕੀਤੀ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਰਾਤ ਢਾਈ ਵਜੇ ਦੇ ਕਰੀਬ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਜੀ ਨੂੰ ਇਸ ਕਮਰੇ ਵਿੱਚੋਂ ਪੰਜਾਬ ਪੁਲਿਸ ਦਾ ਢਾਈ ਤਿੰਨ ਸੌ ਬੰਦਾ ਚੁੱਕ ਕੇ ਲੈ ਗਿਆ। ਆ ਕਮਰੇ ਚੋਂ ਇੱਥੋਂ ਇੱਕ ਮਿੰਟ, ਇੱਥੋਂ ਆ ਤੋੜ ਕੇ ਤੇ ਇਧਰੋਂ ਕੁੰਡਾ ਖੋਲ ਕੇ ਲੈ ਗਏ। ਲੀੜਾ ਕੱਪੜਾ ਸਾਰਾ ਇੱਥੇ ਹੀ ਰਹਿ ਗਿਆ ਉਹਨਾਂ ਦਾ। ਜਿਹੜੇ ਵੀ ਸਾਥੀ ਆਂਢ ਗੁਆਂਢ ਸੀਗੇ, ਉਹਨਾਂ ਦੇ ਬਾਹਰੋਂ ਕੁੰਡੇ ਲਾਤੇ। ਜੋ ਸਾਥੀ ਇੱਥੇ ਡਿਊਟੀ ਤੇ ਸੀਗੇ, ਉਹਨਾਂ ਨੂੰ ਬਾਹਾਂ ਤੋਂ ਪਕੜ ਕੇ ਸਾਰਿਆਂ ਨੂੰ ਪ- ਇੱਕ ਥਾਂ ਬਹਾਤਾ ਕਮਰੇ 'ਚ, ਉਹਨਾਂ ਨੂੰ ਵੀ ਲੋਕ ਲਾਤਾ। ਜਿਹੜੇ ਲਾਗੇ ਤਾਗੇ ਸੀਗੇ ਆਪਣੇ ਨਾਲ ਜਿਵੇਂ ਨੇੜੇ ਆ, ਸਾਰਿਆਂ ਨੂੰ ਬਾਹਰੋਂ ਕੁੰਡੀਆਂ ਲਾਤੀਆਂ। ਤੇ ਪੰਜਾਬ ਪੁਲਿਸ ਦੀ ਬਹੁਤ ਘਟੀਆ ਹਰਕਤ ਆ ਇਹ। ਵੱਧ ਤੋਂ ਵੱਧ ਵੀਰ ਖਨੌਰੀ ਬਾਰਡਰ ਪਹੁੰਚੋ। ਧੰਨਵਾਦ ਜੀ।
ਸਾਢੇ ਤਿੰਨ ਵਜੇ ਦਾ ਰਾਤ ਦਾ ਸੁਬਾਹ ਦਾ ਟਾਈਮ ਹੈ। ਅਸੀਂ ਆ ਖਨੌਰੀ ਬਾਰਡਰ ਦੀ ਸਟੇਜ ਇਸ ਟਾਈਮ ਤੇ ਚਲਾ ਕੇ ਅਸੀਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਘਰਾਂ ਦੇ ਵਿੱਚ ਨਾ ਬੈਠੋ, ਸਮੇਤ ਪਰਿਵਾਰ, ਸਾਡੀਆਂ ਬੀਬੀਆਂ ਭੈਣਾਂ, ਸਾਡਾ ਹਰ ਕਿਸਾਨ, ਹਰ ਨੌਜਵਾਨ ਸਾਡਾ ਤੁਰੰਤ ਜਲਦੀ ਤੋਂ ਜਲਦੀ ਉੱਠੋ, ਘਰਾਂ ਦੇ ਵਿੱਚ ਖਨੌਰੀ ਬਾਰਡਰ ਤੇ ਮੋਰਚੇ ਦੇ ਵਿੱਚ ਪਹੁੰਚੋ। ਅਗਲਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਆ, ਚੱਲਣਾ ਹਰ ਹਾਲਤ ਦੇ ਵਿੱਚ। ਲੋੜ ਪਈ ਕੋਈ ਹੋਰ ਵੀ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਰੰਤ ਉੱਠ ਕੇ ਘਰਾਂ ਦੇ ਵਿੱਚੋਂ ਖਨੌਰੀ ਬਾਰਡਰ ਤੇ ਮੋਰਚੇ ਦੇ ਵਿੱਚ ਪਹੁੰਚੋ। ਮੈਂ ਬੇਨਤੀ ਕਰੂੰਗਾ ਪੰਜਾਬ ਦੇ ਸੂਬਾ ਜਨਰਲ ਸਕੱਤਰ ਬੀਕੇਯੂ ਏਕਤਾ ਸਿੱਧੂਪੁਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ। ਆਓ ਜੀ।
ਰੋਲ।
ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਹੜਾ ਰਾਤ ਨੂੰ ਉਹਨਾਂ ਨੂੰ ਦੋ ਢਾਈ ਵਜੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਆ ਪੰਜਾਬ ਸਰਕਾਰ, ਮੈਂ ਉਹਦੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਕੜੀ ਨਿੰਦਾ ਕਰਦਾ, ਕਿਉਂਕਿ ਮੈਨੂੰ ਪਤਾ ਹੈ ਦੋਵਾਂ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ। ਔਰ ਅਨਫੋਰਚੂਨੇਟ, ਬਦਕਿਸਮਤੀ ਇਸ ਗੱਲ ਦੀ ਆ ਕਿ ਜਿਸ ਦਿਨ ਛੱਬੀ ਨਵੰਬਰ ਨੂੰ ਸੰਵਿਧਾਨ ਦਿਵਸ ਆ, ਸਾਰੇ ਮੁਲਕ 'ਚ ਮਨਾਇਆ ਜਾ ਰਿਹਾ, ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਨੂੰ ਜਿਹੜਾ ਸੰਵਿਧਾਨ ਨੇ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਹੱਕ ਸ਼ਾਂਤੀਪੂਰਨ ਦਿੱਤਾ, ਉਹਦਾ ਹੱਕ ਦਾ ਇਹਨਾਂ ਨੇ ਉਲੰਘਣ ਕੀਤਾ। ਔਰ ਪੰਜਾਬ ਸਰਕਾਰ ਨੇ ਤਾਂ ਇੰਨਾ ਕਾਇਰਾਨਾ ਐਕਟ ਕੀਤਾ, ਕੇਂਦਰ ਸਰਕਾਰ ਤੇ ਜ਼ਿਆਦਤੀਆਂ ਕਰਦੀ ਹੈ, ਹੁਣ ਇਹ ਝੋਨੇ ਨਾਲ ਜ਼ਿਆਦਤੀ ਕਰਕੇ ਹਟੀ ਹੈ ਕੇਂਦਰ ਸਰਕਾਰ। ਲੇਕਿਨ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਤਾਂ ਬਿਲਕੁਲ ਮਿਲੀ ਭੁਗਤ ਵਾਲਾ ਕੰਮ ਕਰ ਰਿਹਾ, ਅਰੈਸਟ ਕਰਨ 'ਚ ਵੀ ਔਰ ਝੋਨੇ 'ਚ ਵੀ ਕਿਸਾਨਾਂ ਨੂੰ ਖਰਾਬ ਕਰਨ ਦੀ। ਇਸ ਕਰਕੇ ਮੈਂ ਦੋਵਾਂ ਸਰਕਾਰਾਂ ਦੀ ਬਹੁਤ ਕੜੀ ਨਿੰਦਾ ਕਰਦਾ ਹੈਗਾ ਔਰ ਮੈਂ ਜਲਦੀ ਤੋਂ ਜਲਦੀ ਜਾ ਕੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਛੁਡਾ ਕੇ ਔਰ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਆ, ਉਹ ਆਪਣਾ ਪੂਰਾ ਕਰ ਸਕਣ।
ਪੁਲਿਸ ਥਾਣਾ ਅਰਨੀਵਾਲਾ ਨੇ ਦੋ ਨੌਜਵਾਨਾਂ ਨੂੰ ਨਾਜਾਇਜ਼ ਅਸਲੇ ਸਮੇਤ ਕਾਬੂ ਕੀਤਾ ਹੈ ਤੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਮਾਣਯੋਗ ਡੀਆਈਜੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਫਾਜ਼ਿਲਕਾ ਦੇ ਜ਼ਿਲ੍ਹਾ ਪੁਲਿਸ ਮੁਖੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਪੁਲਿਸ ਥਾਣਾ ਅਰਨੀਵਾਲਾ ਦੇ ਐਸਐਚਓ ਅੰਗਰੇਜ਼ ਕੁਮਾਰ ਵੱਲੋਂ ਮਾੜੇ ਅਨਸਰਾਂ ਖਿਲਾਫ ਸਖਤ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਤਹਿਤ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸਹਾਇਕ ਥਾਣੇਦਾਰ ਚੰਦਰ ਸ਼ੇਖਰ ਨੇ ਦੋ ਨੌਜਵਾਨਾਂ ਨੂੰ ਇੱਕ ਦੇਸੀ ਪਿਸਟਲ, ਇੱਕ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਅਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ।
ਮਾਨਯੋਗ ਡੀਆਈ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੀ ਪੁਲਿਸ ਵੱਲੋਂ ਵਧੀਆ ਕੰਮ ਜਿਹੜਾ ਕੀਤਾ ਗਿਆ, ਜਿਸ ਦੇ ਤਹਿਤ ਮੁੱਖ ਅਫਸਰ ਥਾਣਾ ਅਰਨੀਵਾਲਾ ਅੰਗਰੇਜ਼ ਕੁਮਾਰ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਦੇਸੀ ਕੱਟਾ ਪਿਸਤੌਲ, ਇੱਕ ਮੈਗਜ਼ੀਨ ਤੇ ਔਰ ਜਿੰਦਾ ਜਿਹੜਾ ਰੌਂਦ ਇੱਕ ਬਰਾਮਦ ਕੀਤਾ ਗਿਆ, ਜਿਹਦੇ ਤਹਿਤ ਉਹਨਾਂ ਦੇ ਖਿਲਾਫ ਇੱਕ ਸੌ ਸੰਤਾਲੀ ਨੰਬਰ ਮੁਕੱਦਮਾ ਜਿਹੜਾ ਪੱਚੀ ਚੁਰੰਜਾ ਉਨਾਹਠ ਐਕਟ, ਆਰਮਜ਼ ਐਕਟ ਦੇ ਤਹਿਤ ਦਰਜ ਕੀਤਾ, ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਲਿਆ, ਜਿਹਦੇ ਵਿੱਚ ਸਾਨੂੰ ਹੋਰ ਵੀ ਕਈ ਕੋਈ ਅਹਿਮ ਸੁਰਾਗ ਕੋਈ ਮਿਲ ਸਕਦਾ ਜਾਂ ਹੋਰ ਵੀ ਕੋਈ ਸਾਨੂੰ ਬਰਾਮਦੀ ਹੋਣ ਦੀ ਸੰਭਾਵਨਾ ਹੈ।
ਅਸਲੇ 'ਚ ਸ਼ਾਮਲ ਕੀਤੇ ਗਏ ਆ, ਉਹਨਾਂ ਦੇ ਕੋਈ ਫਾਰਵਰਡ ਬੈਕਵਰਡ ਕੋਈ ਲਿੰਕ ਪਤਾ ਲੱਗਾ ਸਰ?
ਜੀ ਜੀ ਉਹਨਾਂ ਦਾ ਅਸੀਂ ਰਿਮਾਂਡ ਹਾਸਲ ਕੀਤਾ ਜੀ ਦੋ ਦਿਨ ਦਾ, ਤੇ ਹੁਣ ਉਹਨਾਂ ਦੀ ਪੁੱਛਗਿੱਛ ਜਾਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਐਸ ਐਚ ਓ ਸਾਹਿਬ ਪੁੱਛਗਿੱਛ ਕਰ ਰਹੇ ਨੇ, ਉਸ ਤੋਂ ਇਲਾਵਾ ਮੈਂ ਵੀ ਕਰਾਂਗਾ ਔਰ ਸੀ ਆਈ ਏ ਦੇ ਵਿੱਚ ਵੀ ਜਾ ਕੇ ਅਸੀਂ ਥੋੜ੍ਹਾ ਬਹੁਤਾ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਔਰ ਜੇਕਰ ਅੱਗੇ ਸਾਨੂੰ ਉਮੀਦ ਆ ਵੀ ਇਹਨਾਂ ਤੋਂ ਕੋਈ ਜਿਹੜੇ ਕੋਈ ਅਗਲੇ ਜਿੱਥੇ ਇਹਨਾਂ ਨੇ ਕੋਈ ਜਾਂ ਤਾਂ ਕੋਈ ਵਾਰਦਾਤ ਕਰਨੀ ਸੀ ਜਾਂ ਕੋਈ ਜੋ ਵੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਠੀਕ ਹੈ।
ਇੱਕ ਸਰ, ਜਿਹੜਾ ਵਾਰਦਾਤ 'ਚ ਮੋਟਰਸਾਈਕਲ ਵਰਤਿਆ ਗਿਆ ਜੀ, ਉਹ ਮੋਟਰਸਾਈਕਲ।
ਤਾਂ ਪਤਾ ਲੱਗਿਆ ਜੀ ਉਹ ਕੀ?
ਅ, ਮੋਟਰਸਾਈਕਲ ਹਾਲ ਦੀ ਘੜੀ ਜਿਹੜਾ ਉਹ ਰਜਿਸਟਰਡ ਆ, ਉਹ ਅ, ਪਤਾ ਕੀਤਾ ਜਿਹੜਾ ਅਬੋਹਰ ਤੋਂ ਹੈ ਔਰ ਉਹਦੇ ਵਿੱਚ ਅਸੀਂ ਇਹਨਾਂ ਤੋਂ ਅ, ਇਹਨਾਂ ਦੀ ਰਜਿਸਟ੍ਰੇਸ਼ਨ ਜੋ ਆਰ ਸੀ ਹੈ ਉਹ ਮੰਗਵਾ ਕੇ ਚੈੱਕ ਕਰਵਾਵਾਂਗੇ। ਮੇ ਬੀ ਉਹ ਚੋਰੀ ਦਾ ਹੋ ਸਕਦਾ ਜਾਂ ਕਿਤੇ ਖੋਹਿਆ ਹੋ ਸਕਦਾ, ਉਹਦੀ ਸੰਭਾਵਨਾ ਹੈਗੀ।
ਇਹਨਾਂ ਦਾ ਸਰ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਹੈ ਇਹਦਾ?
ਅ, ਨਹੀਂ, ਹਾਲ ਦੀ ਘੜੀ ਅਸੀਂ ਪਤਾ ਕਰ ਰਹੇ ਹਾਂ, ਅ, ਜੇ ਕੋਈ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਕਪੂਰਥਲਾ ਸ਼ਹਿਰ ਦੇ ਪਿੰਡ ਤੋਗੇਵਾਲ ਦੇ ਸਰਪੰਚ ਲਵਲੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਲੋਕਾਂ ਨੇ ਬਹੁਤ ਉਮੀਦ ਨਾਲ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ। ਉੱਥੇ ਲਵਲੀ ਸਰਪੰਚ ਨੇ ਕਿਹਾ ਹੈ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਤੇ ਪਿੰਡ ਦੇ ਵਿਕਾਸ ਲਈ ਜੋ ਵੀ ਬਣੇਗਾ ਉਹ ਕਰਨਗੇ। ਉਹਨਾਂ ਦਾ ਸੁਪਨਾ ਹੈ ਕਿ ਪਿੰਡ ਵਿੱਚ ਇੱਕ ਡਿਸਪੈਂਸਰੀ ਖੋਲੀ ਜਾਵੇ ਤੇ ਜੋ ਨੌਜਵਾਨ ਮੁੰਡਿਆਂ ਵਾਸਤੇ ਜਿਮ ਖੋਲਿਆ ਜਾਵੇ ਤਾਂ ਕਿ ਅੱਜ ਦੇ ਜੋ ਨੌਜਵਾਨ ਮੁੰਡੇ ਨਸ਼ੇ ਤੋਂ ਬਚ ਕੇ ਰਹਿ ਸਕਣ। ਸਰਪੰਚ ਲਵਲੀ ਨੇ ਇਹ ਵੀ ਆਖਿਆ ਹੈ ਕਿ ਜੇ ਕਿਸੇ ਵੀ ਪਿੰਡ ਦੇ ਬੰਦੇ ਨੂੰ ਅੱਧੀ ਰਾਤ ਦੀ ਉਹਨਾਂ ਦੀ ਲੋੜ ਵੀ ਪੈ ਜਾਵੇ ਤਾਂ ਉਹਨਾਂ ਦੇ ਘਰ ਦੇ ਦਰਵਾਜ਼ੇ ਹਮੇਸ਼ਾ ਚੌਵੀ ਘੰਟੇ ਉਹਨਾਂ ਵਾਸਤੇ ਖੁੱਲੇ ਰਹਿਣਗੇ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟ ਪ੍ਰਭਾਕਰ ਦੀ ਖਾਸ ਰਿਪੋਰਟ ਸਹਿਯੋਗੀ ਮਨੀਸ਼ ਸ਼ਰਮਾ ਦੇ ਨਾਲ। ਗਿਆਰਾਂ ਨਵੰਬਰ ਨੂੰ ਮੋਗਾ ਦੀ ਇਨੋਵਾ ਕਾਰ ਤੋਂ ਮੋਹਾਲੀ ਏਅਰਪੋਰਟ ਨੂੰ ਜਾਂਦੇ ਸਮੇਂ ਚਾਰ ਵਿਅਕਤੀਆਂ ਨੂੰ ਪਿਸਤੌਲ ਦੀ ਨੋਕ ਤੇ ਕਾਰ ਖੋਹ ਲਈ ਤੇ ਜ਼ੀਰਕਪੁਰ ਮੋਹਾਲੀ ਦੇ ਟੋਲ ਪਲਾਜ਼ਾ ਨੇੜੇ ਡਰਾਈਵਰ ਅਮਰ ਸਿੰਘ ਉਰਫ ਪ੍ਰੀਤਮ ਸਿੰਘ ਨੂੰ ਧੱਕਾ ਦੇ ਦਿੱਤਾ। ਜਦੋਂ ਮੋਗਾ ਵਿੱਚ ਉਕਤ ਇਨੋਵਾ ਗੱਡੀ ਦੇ ਦੇਖੀ ਗਈ ਤਾਂ ਪੁਲਿਸ ਨੇ ਉਸ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਦੋ ਵਿਅਕਤੀਆਂ ਨੂੰ ਵੀ ਹਿਰਾਸਤ ਵਿੱਚ ਲਿਆ ਤੇ ਹੁਣ ਇਨੋਵਾ ਗੱਡੀ ਦਾ ਨੰਬਰ ਪੀ ਬੀ ਬਾਹਠ ਏ ਇਕਾਹਠ ਉਣੱਤਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ।
ਅਮਰ ਸਿੰਘ ਹੈ ਜੀ ਮੇਰਾ ਨਾਂ ਤਾਂ, ਉਹ ਪ੍ਰੀਤਮ ਪ੍ਰੀਤਮ ਹੀ ਕਹਿੰਦੇ ਬਾਹਲਾ ਮੈਨੂੰ ਇੱਥੇ।
ਅਮਰ ਸਿੰਘ ਕੀ ਕੰਮ? ਪ੍ਰੀਤਮ। ਪ੍ਰੀਤਮ, ਕੀ ਕੰਮ ਕਰਦਾ ਤੂੰ?
ਮੈਂ ਟੈਕਸੀ ਲਾਈਨ ਦਾ ਕੰਮ ਕਰਦਾ ਜੀ।
ਤੇ ਕੀ ਘਟਨਾ ਵਾਪਰੀ ਤੇਰੇ ਨਾਲ?
ਮੈਨੂੰ ਜੀ ਫੋਨ ਆਇਆ, ਘਰੇ ਸੀ ਆਪਣੇ, ਤੇ ਮੈਨੂੰ ਕਹਿੰਦਾ ਪ੍ਰੀਤਮ ਕਿੱਥੇ ਆ? ਮੈਂ ਕਿਹਾ ਜੀ ਮੈਂ ਘਰੇ ਹੀ ਆ। ਕਹਿੰਦਾ ਯਾਰ ਆਪਣੀ ਬੇਟੀ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ ਜਾ ਕੇ। ਮੈਂ ਕਿਹਾ ਜੀ ਲੈ ਆਵਾਂਗੇ, ਕੋਈ ਗੱਲ ਨਹੀਂ। ਕਹਿੰਦਾ ਕਿੰਨੇ ਪੈਸੇ? ਮੈਂ ਸੱਤ ਹਜ਼ਾਰ ਰੁਪਈਆ ਮੰਗਿਆ ਸੀ। ਕਹਿੰਦਾ ਸਾ- ਸਾਢੇ ਛੇ ਲੈ ਲਈ। ਮੈਂ ਚੱਲ ਠੀਕ ਆ ਜੀ, ਕੋਈ ਗੱਲ ਨਹੀਂ। ਮੈਂ ਕੋਈ ਗੱਲ ਨਹੀਂ, ਲੈ ਲਾਂਗੇ ਜੀ। ਮੈਂ ਕਿਹਾ ਜੀ ਤੁਸੀਂ ਨਾਲ ਚੱਲੋਗੇ? ਕਹਿੰਦੇ ਮੈਂ ਬਹੁਤ ਦੂਰ ਆ, ਵਿਆਹ 'ਤੇ ਗਿਆ ਮੈਂ। ਤੇ ਮੈਂ ਕਿਹਾ ਜੀ ਮੈਂ ਬੰਦਾ ਨਾਲ ਲੈ ਜਾਂਦਾ। ਪਹਿਲਾਂ ਕਹਿੰਦਾ ਲੈ ਜਾਓ ਨਾ, ਮੁੜ ਕੇ ਕਹਿੰਦਾ ਰਹਿਣ ਦੇ ਰਹਿਣ ਦੇ, ਕਹਿੰਦਾ ਬੰਦਾ ਫਿਰ ਉੱਧਰ ਭੂਆ ਫੁੱਫੜ ਨੇ ਆਉਣਾ ਇਹਦੇ ਨਾਲ ਕੁੜੀ ਦੇ, ਤੇ ਤੂੰ ਇਕੱਲਾ ਜਾ ਵੜਾ ਉੱਥੇ, ਭੂਆ ਫੁੱਫੜ ਮਿਲਣਗੇ ਤੈਨੂੰ, ਤੇ ਉੱਥੇ ਜਾ ਕੇ ਤੇ ਤੈਨੂੰ ਫੋਨ ਆਊਗਾ, ਫੋਨ 'ਤੇ ਗੱਲ ਕਰ ਲਈ ਵੀ ਮੈਂ ਏਅਰਪੋਰਟ 'ਤੇ ਪਹੁੰਚ ਗਿਆ। ਏਅਰਪੋਰਟ ਤੋਂ ਫਿਰ ਮੈਨੂੰ ਪਿੱਛੇ ਬੁਲਾ ਲਿਆ ਜੀ ਚੌਂਕ 'ਚ।
ਕਿਹੜੇ ਏਅਰਪੋਰਟ ਤੇ ਗਏ ਸੀਗੇ?
ਚੰਡੀਗੜ੍ਹ ਜੀ।
ਓਕੇ।
ਉੱਥੋਂ ਪਿੱਛੇ ਬੁਲਾ ਕੇ ਕਹਿੰਦਾ ਕਨੈਕਟਰ ਸਾਈਡ ਹੋ ਜਾ, ਘਰੇ ਆ ਜਾ ਤੂੰ, ਰੋਟੀ ਰਾਟੀ ਖਾ ਲਾ, ਆ ਗਈ ਆ, ਰੋਟੀ ਰਾਟੀ ਖਾ ਕੇ ਤੇ ਆਪਾਂ ਚੱਲਾਂਗੇ ਬਾਅਦ ਚ, ਲੈਟ ਫਲੈਟ ਲੇਟ ਆਪਣੀ। ਮੈਂ ਠੀਕ ਆ ਜੀ। ਤੇ ਉੱਥੋਂ ਮੈਨੂੰ ਕਹਿੰਦਾ ਟੁੱਟਿਆ ਰੋਡ ਆਊਗਾ, ਟੁੱਟਿਆ ਰੋਡ ਛੱਡੀ ਨਾ, ਉਹ ਤੁਰਿਆ ਜੀ ਗਾਂਹ ਬ੍ਰਿਜ ਪੁਲ ਬਣੀ ਜਾਂਦਾ, ਕਹਿੰਦਾ ਉੱਥੋਂ ਡਰਾਈਵਰ ਸਾਈਡ ਹੋ ਜੀ। ਡਰਾਈਵਰ ਸਾਈਡ ਤੋਂ ਹੋ ਕੇ ਕਹਿੰਦਾ ਗਾਂਹ ਇੱਕ ਬ੍ਰਿਜ ਆਊਗਾ ਛੋਟਾ ਜਿਹਾ, ਪੁਲ ਜਿਹਾ ਆਉਂਦਾ, ਪੁਲ ਤੋਂ ਅਗਲੇ ਪਾਸੇ ਚੌਂਕੀ ਬਣੀ ਛੋਟੀ ਜਿਹੀ, ਕਹਿੰਦਾ ਉਹਦੇ ਨਾਲ ਹੀ ਡਰਾਈਵਰ ਸਾਈਡ ਫੇਰ ਹੋ ਜੀ।
ਫੇਰ ਕਹਿੰਦਾ ਉੱਥੇ ਨਾਲ ਹੀ ਆ, ਕਹਿੰਦਾ ਆਪਣਾ ਘਰ ਉੱਥੇ ਖੜ੍ਹੇ ਸੀ ਇਹ।
ਅੱਛਾ, ਤੁਸੀਂ ਉੱਥੇ ਪਹੁੰਚ ਗਏ, ਉਦੋਂ ਬਾਅਦ ਕੀ ਹੋਇਆ?
ਉੱਥੋਂ ਲੈ ਬੈ ਗੱਡਾ ਉਹਦਾ ਗੱਡੀ 'ਚ ਬਹਿ ਗਏ ਜੀ ਇਹ। ਮੈਂ ਕਿਹਾ ਕਿਹੜਾ ਘਰ ਆਪਣਾ?
ਹਾਂ,
ਕਹਿੰਦਾ ਤੈਨੂੰ ਦੱਸਦੇ ਘਰ ਦਾ ਤਾਂ ਕੋਈ ਨਹੀਂ।
ਅੱਛਾ,
ਪਿਸਤੌਲ ਲਾਇਆ ਅਤੇ ਥੋੜ੍ਹੀ ਵਾਟ ਤਾਂ ਮੈਂ ਆਪ ਗੱਡੀ ਚਲਾਈ, ਮੁੜ ਕੇ ਗੱਡੀ ਆਪ ਹੀ ਫੜ ਲਈ ਇਹਨਾਂ ਨੇ, ਪਿਸਤੌਲ ਲਾ ਕੇ ਮੈਨੂੰ ਦੂਜੀ ਸੀਟ 'ਤੇ ਕਰਤਾ, ਕਨੈਕਟਰ ਸੀਟ 'ਤੇ।
ਤੁਹਾਨੂੰ ਕਿੱਥੇ ਸੁੱਟਿਆ ਇਹਨਾਂ ਨੇ ਫਿਰ?
ਮੈਂ ਤਾਂ ਟੂਲ ਪਲਾਜ਼ਾ ਕ੍ਰੋਸ ਕਰਾ ਕੇ ਫੇਰ ਤਾਰਿਆ ਜੀ ਇਹਨਾਂ ਨੇ ਤਾਂ ਮੈਨੂੰ।
ਕੌਣ ਸੀ, ਕੌਣ ਬੰਦੇ, ਪਤਾ ਕੁਛ?
ਨਹੀਂ ਆਇਆ, ਨਹੀਂ ਪਤਾ ਲੱਗਿਆ ਕੌਣ ਸੀਗੇ।
ਜਿੱਥੋਂ ਫੋਨ ਆਇਆ ਸੀ ਤੁਸੀਂ ਪਤਾ ਨਹੀਂ ਕੀਤਾ ਕੌਣ ਬੰਦੇ ਆ?
ਫੋਨ ਵੀ ਖੋਹ ਲਿਆ ਜੀ, ਬਟੂਆ ਵੀ ਖੋਹਿਆ, ਫੋਨ ਵੀ ਖੋਹਿਆ ਮੇਰਾ।
ਜਦੋਂ ਤੁਹਾਨੂੰ ਫੋਨ ਆਇਆ ਸੀਗਾ ਤੁਸੀਂ ਉਦੋਂ ਨਹੀਂ ਪਤਾ ਕੀਤਾ ਵੀ ਕਿਹੜੇ ਬੰਦੇ ਨੇ ਤੁਹਾਨੂੰ ਕਾਲ ਕੀਤੀ ਹੈ?
ਨਹੀਂ, ਮੈਂ ਕਿਹਾ ਜੀ ਜਿਹੜੇ ਜਾਣਦਾ ਮੈਨੂੰ ਤਾਂ ਮੇਰਾ ਨਾਂ ਲਿਆ ਕਰਕੇ ਮੈਂ ਤਾਂ ਹੀ ਮੈਨੂੰ ਕਿਹਾ ਜਾ ਆਪਾਂ ਗੱਲ।
ਟੈਕਸੀ ਚਲਾਉਣਾ, ਪ੍ਰਾਈਵੇਟ ਗੱਡੀ ਚਲਾਉਣਾ?
ਪ੍ਰਾਈਵੇਟ ਆਈ ਮੇਰੇ ਕੋਲ ਤਾਂ ਟੈਕਸੀ,
ਕਿੰਨੇ ਦਿਨਾਂ ਬਾਅਦ ਮਿਲੀ? ਟੈਕਸੀ ਚੱਲਦੀ ਹੈ।
ਟੈਕਸੀ ਚੱਲਦੀ ਗੱਡੀ ਤਾਂ।
ਟੈਕਸੀ ਚੱਲਦੀ, ਟੈਕਸੀ ਪਰਮਿਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਪਰਮਿਟ ਹੈ ਨਹੀਂ ਕੋਈ।
ਪ੍ਰਾਈਵੇਟ ਟੈਕਸੀ ਚਲਾ।
ਹਾਂਜੀ, ਪਰ ਪ੍ਰਾਈਵੇਟ ਆ।
ਇਹ ਘਟਨਾ ਕਿੱਦਣ ਦੀ ਹੈ?
ਇਹ ਹੈਗੀ ਆ ਜੀ ਗਿਆਰਾਂ ਤਰੀਕ ਦੀ।
ਗਿਆਰਾਂ ਤਰੀਕ। ਫਿਰ ਉਸ ਤੋਂ ਬਾਅਦ ਤੁਸੀਂ ਰਿਪੋਰਟ ਕਿੱਥੇ ਕਰਾਈ?
ਹਾਂਜੀ, ਸ਼ਾਮ ਨੂੰ ਛੇ ਵਜੇ। ਕਿਤੇ ਨਹੀਂ ਲਿਖੀ ਜੀ, ਇੱਥੇ ਦਿੱਤੀ ਦਰਖਾਸਤ ਆ ਕੇ ਅਸੀਂ ਮੌਕੇ। ਚੰਡੀਗੜ੍ਹ ਸੁਣੀ ਨਹੀਂ ਸਾਡੀ ਜੀ, ਨਹੀਂ ਸੁਣੀ ਜੀ।
ਚੰਡੀਗੜ੍ਹ ਨਹੀਂ ਸੁਣੀ।
ਚਾਰ ਦਿਨ ਜਾਂਦੇ ਰਹੇ ਜੀ ਅਸੀਂ।
ਹੁਣ ਗੱਡੀ ਮਿਲ ਗਈ ਤੁਹਾਡੀ?
ਹਾਂਜੀ, ਗੱਡੀ ਮਿਲ ਗਈ ਹੈ ਹੋਟਲ ਤੋਂ, ਗੈਲਡਨ ਹੋਟਲ, ਗੈਲਡਨ ਹੋਟਲ, ਗੈਲਡਨ ਹੋਟਲ ਦਾ ਪੰਪ ਦੇ ਸਾਹਮਣੇ।
ਕਿੱਥੋਂ ਮਿਲੀ ਗੱਡੀ ਤੁਹਾਡੀ? ਮੋਗੇ ਖੜੀ ਮਿਲੀ ਹੈ।
ਹਾਂਜੀ, ਮੋਗੇ ਖੜੀ ਮਿਲ ਗਈ, ਵਿਆਹ 'ਤੇ ਆਏ ਹੋਏ ਸੀ ਉੱਥੇ।
ਗਿਆਰਾਂ ਤਰੀਕ ਨੂੰ ਮੁੰਡਾ ਪ੍ਰੀਤਮ ਹੈ, ਸਾਡੇ ਹਾਕਮ ਕੇ ਗਵਾੜ ਦੇ ਵਿੱਚ ਰਹਿੰਦਾ ਹੈ। ਇਹ ਟੈਕਸੀ ਦਾ ਕੰਮ ਕਰਦਾ। ਇਹਨੂੰ ਫੋਨ ਆਇਆ ਸੀਗਾ ਕਿ ਅਸੀਂ ਤੇਰੇ ਕੋਲੋਂ ਪਹਿਲਾਂ ਵੀ ਟੈਕਸੀ ਲੈ ਕੇ ਜਾਂਦੇ। ਇਹਦਾ ਨਾਮ ਲੈ ਕੇ ਫੋਨ ਕੀਤਾ ਕਿ ਅਸੀਂ ਮੁਹਾਲੀ ਤੋਂ ਆਪਦੇ ਰਿਸ਼ਤੇ ਏਅਰਪੋਰਟ ਤੋਂ ਰਿਸ਼ਤੇਦਾਰ ਲੈ ਕੇ ਆਉਣੇ ਆ। ਇਹ ਵਿਚਾਰਾ ਇੱਥੋਂ ਛੇ ਛੇ ਸਾਢੇ ਛੇ ਦੇ ਕਰੀਬ ਇੱਥੋਂ ਗਿਆ ਗੱਡੀ ਲੈ ਕੇ, ਤੇ ਰਾਤ ਨੂੰ ਜਦੋਂ ਇਹਨਾਂ ਨੇ ਉੱਥੇ ਫੋਨ ਕੀਤਾ ਜੀ, ਉਹ ਕਹਿੰਦੇ ਜੀ ਪਹਿਲਾਂ ਇੱਥੇ ਆ ਜਾਓ, ਫਿਰ ਇੱਥੇ ਆ ਜਾਓ, ਘੁਮਾਈ ਫਿਰਾਈ ਗਏ। ਫਿਰ ਇਹਨਾਂ ਨੂੰ ਇੱਕ ਐਡਰੈਸ ਜਿਹਾ ਦਿੱਤਾ, ਉੱਥੇ ਜਾ ਕੇ ਚਾਰ ਜਣੇ ਦੇ ਨਾਲ ਗੱਡੀ 'ਚ ਬੈਠ ਗਏ ਤੇ ਗੱਡੀ 'ਚ ਬੈਠ ਕੇ ਤੇ ਇਹਨੂੰ ਨਾਲ ਲਿਜਾ ਕੇ ਤੇ ਇਹਨੂੰ ਪਾਸੇ ਕਰਤਾ, ਆਪ ਗੱਡੀ ਚਲਾਉਣ ਲੱਗ ਪਏ। ਜਦੋਂ ਇਹ ਦੱਸਦਾ ਹੈ ਕਿ ਜਦੋਂ ਅੰਬਾਲੇ ਵਾਲਾ, ਜਦੋਂ ਮੁਹਾਲੀ ਤੋਂ ਜਦੋਂ ਆਪਾਂ ਜਾਈਏ ਅੰਬਾਲੇ ਨੂੰ ਤੇ ਟੋਲ ਪਲਾਜ਼ਾ ਆਉਂਦਾ, ਉਦੋਂ ਫੇਰ ਇਹਨੂੰ ਚੱਕ ਕੇ ਗੱਡੀ ਦੇ ਮੂਹਰੇ ਬਿਠਾ ਲਿਆ ਮੂਹਰਲੀ ਸੀਟ ਤੇ, ਤੇ ਟੋਲ ਪਲਾਜ਼ਾ ਟੱਪਦੇ ਸਾਰ ਹੀ ਇਹਨੂੰ ਉੱਥੋਂ ਸੱਟ ਕੇ, ਇਹਨੂੰ ਬੇਹੋਸ਼ ਕਰਕੇ ਤੇ ਗੱਡੀ ਫਰਾਰ ਲੈ ਕੇ ਭੱਜ ਕੇ ਇਹਦਾ ਮੋਬਾਈਲ ਵੀ ਖੋਹ ਲਿਆ, ਬਟੂਆ ਵੀ ਖੋਹ ਲਿਆ ਤੇ ਇਹਦੇ ਕੰਨ ਤੇ ਪਿਸਤੌਲ ਲਾ ਕੇ ਗੱਡੀ ਖੋਹੀ ਆ। ਇਹਨੇ ਉੱਥੇ ਜਦੋਂ ਵਿਚਾਰੇ ਨੂੰ ਹੋਸ਼ ਆਇਆ, ਆਂਢ ਗੁਆਂਢ ਪੁੱਛਿਆ ਕਿ ਥਾਣਾ ਕਿੱਥੇ ਆ। ਇਹਨੇ ਜਾ ਕੇ ਉੱਥੇ ਥਾਣੇ ਵੀ ਜਾ ਕੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦੀ ਪੁਲਿਸ ਨੇ ਬਿਲਕੁਲ ਕੋਈ ਅਕਮੋਡੇਟ ਨਹੀਂ ਕੀਤਾ। ਇਹ ਵਿਚਾਰਾ ਗਰੀਬ ਬੰਦਾ ਹੈਗਾ, ਰੋਜੀ ਰੋਟੀ ਗਰੀਬੀ ਡਰਾਈਵਰੀ ਕਰਕੇ ਆਪਦੀ ਕਮਾਉਂਦਾ, ਤੇ ਫਿਰ ਇਹ ਇੱਥੇ ਆ ਗਿਆ। ਫਿਰ ਇਹਨੇ ਦੋ ਤਿੰਨ ਦਿਨ ਬਾਅਦ ਜਦੋਂ ਇਹਨੂੰ ਚੰਗੀ ਤਰ੍ਹਾਂ ਹੋਸ਼ ਆਇਆ, ਐਸ ਐਚ ਓ ਸਾਹਿਬ ਨੂੰ ਅਸੀਂ ਇੱਥੇ ਦਰਖਾਸਤ ਦਿੱਤੀ ਤੇ ਇਹਨਾਂ ਨੇ ਵੀ ਆਖਿਆ ਕਿ ਸਾਡਾ ਇੱਥੋਂ ਦਾ ਮਾਮਲਾ ਨਹੀਂ ਗਾ, ਇਹ ਸਾਡੇ ਮੁਹਾਲੀ ਦਾ, ਮੁਹਾਲੀ ਵਾਲੇ ਪਾਸੇ ਤੁਸੀਂ ਉੱਥੇ ਦੇਖੋ। ਅਸੀਂ ਦਰਖਾਸਤ ਇੱਥੇ ਦਿੱਤੀ, ਦਰਖਾਸਤ ਉੱਥੇ ਵੀ ਦਿੱਤੀ, ਪਰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਕੁਦਰਤੀ ਜਿਹੜੇ ਬੰਦਿਆਂ ਨੇ ਲੁੱਟ ਖੋਹ ਕੀਤੀ ਸੀ, ਕਿਉਂਕਿ ਪੀ ਬੀ ਬਾਹਠ ਨੰਬਰ ਗੱਡੀ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਗੱਡੀ ਪੀ ਬੀ ਬਾਹਠ ਹੈਗੀ, ਕਿਉਂਕਿ ਮੋਗੇ ਦਾ ਪੀ ਬੀ ਉਨੱਤੀ ਹੈ, ਤੇ ਅੱਜ ਉਹ ਗਲਤੀ ਨਾਲ ਮੋਗੇ ਗੱਡੀ ਲਿਆਏ, ਕਿਉਂਕਿ ਇਹ ਟੈਕਸੀ ਲਾਈਨ 'ਚ ਕੰਮ ਕਰਦਾ ਹੈਗਾ। ਇਹਦੇ ਕਿਸੇ ਜਾਣਕਾਰ ਨੇ ਫੋਨ ਕਰਤਾ ਕਿ ਤੇਰੀ ਗੱਡੀ ਅੱਜ ਮੋਗੇ ਫਿਰਦੀ ਹੈਗੀ ਗਿਲਡਨ ਹੋਟਲ ਕੋਲੇ।
ਤੇ ਸਾਡੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਅਸੀਂ ਜਾ ਕੇ ਉਸ ਗੱਡੀ ਨੂੰ ਘੇਰਾ ਪਾ ਕੇ ਗੱਡੀ ਫੜੀ ਹੈਗੀ ਆ। ਉਹ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਅ, ਫੋਨ ਕਰਕੇ ਕਿਹਾ ਕਿ ਅਸੀਂ ਅੱਜ ਜਿਹੜੇ ਸੀ ਉਹ ਲੁਟੇਰੇ ਫੜ ਲਏ ਹੈਗੇ ਆ ਤੇ ਨਾਲ ਉਹ ਗੱਡੀ ਵੀ ਹੈਗੀ ਹੈ ਤੇ ਤੁਸੀਂ ਸਾਨੂੰ ਇਨਸਾਫ ਦਿਵਾਓ ਤੇ ਇਹਨਾਂ ਤੇ ਕਾਰਵਾਈ ਕਰੋ ਅੱਜ।
ਪੰਜਾਬ ਪੁਲਿਸ ਅਤੇ ਏਜੀਟੀਐਫ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੇਰ ਰਾਤ ਲਾਲੜੂ ਪੁਲਿਸ ਨਾਲ ਮਿਲ ਕੇ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਦੌਰਾਨ ਮਨਜੀਤ ਮਾਹਲ ਗੈਂਗ ਦੇ ਤਿੰਨ ਗੁਰਗਿਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ, ਜਿਨ੍ਹਾਂ ਦੀ ਪਹਿਚਾਣ ਗੁਲਸ਼ਨ ਕੁਮਾਰ ਵਾਸੀ ਦਿੱਲੀ, ਇਕਬਾਲ ਸਿੰਘ ਵਾਸੀ ਦਿੱਲੀ ਅਤੇ ਸਤੀਸ਼ ਕੁਮਾਰ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮਨਜੀਤ ਮਾਹਲ ਇਸ ਵੇਲੇ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਤੇ ਐਕਸਟੋਰਸ਼ਨ ਰੈਕਟ ਲਗਾ ਚਲਾ ਰਿਹਾ ਸੀ। ਐਸਐਸਪੀ ਮੋਹਾਲੀ ਵੱਲੋਂ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ।
ਗੈਂਗਸਟਰ ਦੇ ਕੁਝ ਐਸੋਸੀਏਟਸ ਫੜੇ ਗਏ ਹੈ, ਜਿਸ ਦੇ ਕਰਕੇ ਇੱਕ ਇਹ ਵੱਡੀ ਘਟਨਾ ਨੂੰ ਅੰਜਾਮ ਦੇਣ ਅੰਮ੍ਰਿਤਸਰ ਜਾ ਰਹੇ ਸੀਗੇ। ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੋਹਾਲੀ ਪੁਲਿਸ ਵੱਲੋਂ ਏਜੀਟੀਐਫ ਦੇ ਨਾਲ ਮਿਲ ਕੇ ਰੋਕਿਆ ਗਿਆ। ਸੋ ਇਹ ਜਿਹੜੇ ਵਿਅਕਤੀ ਹੈਗੇ, ਸਾਡੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਜਿਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ। ਉਸ ਨਾਕੇ ਤੇ ਦੋ ਵਿਅਕਤੀ, ਇਕਬਾਲ ਸਿੰਘ ਏਲੀਆਸ ਵਿਨੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ, ਗੁਲਸ਼ਨ ਕੁਮਾਰ ਏਲੀਆਸ ਮੋਨੂ, ਇਹ ਵੀ ਪੀਰਾਗੜੀ ਦਿੱਲੀ ਦਾ ਰਹਿਣ ਵਾਲਾ ਹੈਗਾ। ਇਹ ਦੋ ਵਿਅਕਤੀ ਫੜੇ ਗਏ, ਜਿਨ੍ਹਾਂ ਕੋਲੋਂ ਦੋ ਤੀਹ ਕੈਲੀਬਰ ਦੇ ਪਿਸਟਲ ਬਰਾਮਦ ਕੀਤੇ ਗਏ, ਅਠਾਰਾਂ ਲਾਈਵ ਕਾਰਟ੍ਰਿਜ ਬਰਾਮਦ ਕੀਤੇ ਗਏ। ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਰ ਇਹਨਾਂ ਦੀ ਅਗਾਂਹ ਪੁੱਛਗਿੱਛ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸਤੀਸ਼ ਕੁਮਾਰ ਇੱਕ ਮੋਕਮਪੁਰਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਜੋ ਕਿ ਸੱਟੇਬਾਜ਼ੀ ਦਾ ਕੰਮ ਕਰਦਾ ਹੈ। ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ। ਉਹਦੇ ਕਹੇ ਤੇ ਵੈਪਨ ਵਗੈਰਾ ਲੈ ਕੇ ਉੱਥੇ ਜਾ ਰਹੇ ਸੀਗੇ। ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ। ਇਹਦੇ ਵਿੱਚ ਇੱਕ ਅਮਿਤ ਗੁਲੀਆ, ਰੈਜ਼ੀਡੈਂਟ ਆਫ ਝੱਜਰ, ਜਿਹੜਾ ਕਿ ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ, ਉਹ ਵੀ ਨਾਮਜ਼ਦ ਹੈਗਾ, ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ। ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮੇਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੇ ਜੋ ਹੈਗੇ, ਇਹ ਦਿੱਲੀ ਬੇਸਡ ਗੈਂਗਸਟਰ ਹੈਗਾ ਮਨਜੀਤ ਮਹਾਲ, ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ, ਉਹਦੇ ਲਈ ਕੰਮ ਕਰਦੇ ਰਹੇ ਹੈ। ਸੋ ਇਹ ਮਨਜੀਤ ਮਾਹਲ ਜੋ ਹੈ, ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ, ਉਹਦੇ ਵਿੱਚ ਇਨਵੋਲਵ ਰਿਹਾ ਹੈ। ਸੋ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਇਕਬਾਲ ਸਿੰਘ ਏਲੀਆਸ ਵਿਨੈ ਤੇ ਗੁਲਸ਼ਨ ਕੁਮਾਰ, ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ। ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ। ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਹੈ। ਸਤੀਸ਼ ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਇਹਨਾਂ ਦੇ ਹੋਰ ਵੀ ਕੋਈ ਐਸੋਸੀਏਟ ਸਾਹਮਣੇ ਆਉਂਦੇ ਹੈ, ਮੋਟਿਵ ਜਿਹੜਾ ਉਹ ਸਾਹਮਣੇ ਆਉਂਦਾ, ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ। Thank you.
ਕੀ ਵਾਰਦਾਤ?
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਸਾਹਮਣੇ ਆਇਆ ਵਾ ਕਿੱਥੇ ਪੰਜਾਬ 'ਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਵੈਪਨਸ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ ਆ, ਜਿਹੜੇ ਫੋਰਨ ਮੇਡ, ਇਹ ਕਿੱਥੋਂ ਲੈ ਕੇ ਆਏ?
ਇਹ ਜਿਹੜੇ ਵੈਪਨਸ ਹੈਗੇ, ਇਹਦੀ ਹੁਣ ਅਸੀਂ ਕਰ ਰਹੇ ਹਾਂ, ਮਤਲਬ ਦੇ ਅਪੀਅਰ ਫੋਰਨ ਮੇਡ, ਲੇਕਿਨ I think they are Indian made weapons only. ਇਹਨਾਂ ਦੀ ਜਿਹੜੀ ਅਪੀਅਰੈਂਸ ਹੈ, ਉਹ ਫੋਰਨ ਮੇਡ ਹੈਗੀ ਹੈ।
ਔਰ ਵਾਰਦਾਤ ਦਾ ਜਿਵੇਂ ਦੱਸਿਆ ਗਿਆ ਕਿ ਸਤੀਸ਼ ਕੁਮਾਰ ਜੋ ਹੈ ਅੰਮ੍ਰਿਤਸਰ ਦਾ, ਉਹਨੇ ਇਹਨਾਂ ਨੂੰ ਸੱਦਿਆ ਸੀਗਾ। ਸੋ ਸਤੀਸ਼ ਕੁਮਾਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਇੰਟਰੋਗੇਸ਼ਨ ਤੋਂ ਸਾਹਮਣੇ ਆਏਗਾ ਕਿ ਕੀ ਵਾਰਦਾਤ ਕਰਵਾਉਣਾ ਚਾਹ ਰਿਹਾ ਸੀਗਾ ਹਥਿਆਰਾਂ ਦੇ ਨਾਲ।
ਕੋਈ ਮਨਜੀਤ ਮਾਹਲ ਨੇ ਵੀ ਇਹਨੂੰ ਡਾਇਰੈਕਸ਼ਨ ਦਿੱਤੀ ਜੇਲ੍ਹ ਤੋਂ ਬੈਠ ਕੇ?
ਅ, ਉਹ ਅਸੀਂ ਹਲੇ ਇੰਟਰੋਗੇਸ਼ਨ ਦੇ ਵਿੱਚ ਜਦੋਂ ਇਹਨਾਂ ਦਾ ਇੱਕ ਹੋਰ ਐਸੋਸੀਏਟ ਫੜਿਆ ਜਾਏਗਾ, ਉਹ ਤੋਂ ਬਾਅਦ ਇਹ ਗੱਲ ਕਲੀਅਰ ਹੋਏਗੀ।
ਸਰ, ਇਹ ਜੁਆਇੰਟ ਆਪਰੇਸ਼ਨ ਹੈ ਏਜੀਟੀਐਫ ਤੇ ਮੋਹਾਲੀ ਪੁਲਿਸ ਦਾ? ਕੋਈ ਸੀਕ੍ਰੀਟ ਇਨਫੋਰਮੇਸ਼ਨ ਸੀ, ਕਿਸ ਤਰ੍ਹਾਂ?
ਜੀ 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 ਅ, ਇਹ ਜੁਆਇੰਟਲੀ ਅਸੀਂ ਕੰਮ ਕੀਤਾ ਹੈ। ਕੁਝ ਅਕਿਊਜ਼ ਪਹਿਲਾਂ ਫੜੇ ਗਏ ਸੀਗੇ, ਉਹਦੇ ਬਾਅਦ ਫਿਰ ਸਾਡੀ ਟੀਮਾਂ ਇਕੱਠੀਆਂ ਵਰਕ ਕਰਦੀ ਰਹੀ ਬਾਕੀ ਅਕਿਊਜ਼ ਨੂੰ ਫੜਨ ਲਈ, ਤੇ ਹੁਣ ਵੀ ਜਿਹੜਾ ਜੁਆਇੰਟ ਕਾਰਵਾਈ ਸਾਡੀ ਚੱਲ ਰਹੀ ਹੈ ਇਹਨਾਂ ਦੇ ਹੋਰ ਐਸੋਸੀਏਟਸ ਨੂੰ ਕਾਬੂ ਕਰਨ ਲਈ।
ਸਰ, ਜਿਹੜਾ ਇਕਬਾਲ ਤੇ ਗੁਲਸ਼ਨ ਹੈ, ਇਹ ਦੋਨਾਂ ਦੇ ਕਿੱਥੇ ਕਿੱਥੇ, ਦਿੱਲੀ ਐਨਸੀਆਰ ਤੇ ਪੰਜਾਬ?
ਪੰਜਾਬ 'ਚ ਚੱਲ ਰਹੇ ਪ੍ਰਦੂਸ਼ਣਾਂ ਨਾਲ ਨਜਿੱਠਣ ਲਈ ਪੰਜਾਬ ਪੁਲਿਸ ਨੇ ਵੱਖ-ਵੱਖ ਕਦਮ ਚੁੱਕਣ ਲਈ ਅੱਜ ਸਮੂਹ ਸੀਨੀਅਰ ਅਧਿਕਾਰੀਆਂ ਦੇ ਨਾਲ ਮੋਹਾਲੀ ਜ਼ਿਲ੍ਹੇ ਦੇ ਐਸਐਸਪੀ ਦਫ਼ਤਰ 'ਚ ਮੁਲਾਜ਼ਮਾਂ ਦਾ ਟ੍ਰੇਨਿੰਗ ਸੈਸ਼ਨ ਲਿਆ। ਪ੍ਰਦਰਸ਼ਨਕਾਰੀਆਂ ਨਾਲ ਕਿਵੇਂ ਨਜਿੱਠਣਾ, ਇਸ ਬਾਰੇ ਇੱਕ ਇਮਤਿਹਾਨ, ਜੇਕਰ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਨ ਜਾਂ ਜੇਕਰ ਉਹ ਹਿੰਸਕ ਮਾਹੌਲ ਹੁੰਦਾ, ਉਸ ਸਭ ਬਾਰੇ ਜਾਣਕਾਰੀ ਦਿੱਤੀ ਗਈ।
ਅੱਜ ਇੱਥੇ ਆਪਣੇ ਦਫ਼ਤਰ ਦੇ ਵਿੱਚ ਮੋਹਾਲੀ ਦੇ ਵਿੱਚ ਇਹਨਾਂ ਦੀ ਐਕਸਰਸਾਈਜ਼ ਕੀਤੀ ਹੈ। ਪ੍ਰੀਪੇਅਰਡਨੈਸ ਡਰਿਲ ਬੇਸਿਕਲੀ ਕਰ ਰਹੇ ਹਾਂ, ਐਂਟੀ ਰਾਇਟ ਡਰਿਲ ਕਰ ਰਹੇ ਹਾਂ, ਜਿਹੜਾ ਪੁਲਿਸ ਦੇ ਵਿੱਚ ਰੈਗੂਲਰ ਇਹ ਹੁੰਦੀ ਰਹਿੰਦੀ ਹੈ। ਤੋਂ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ, ਐਸਪੀਡੀ ਨੇ ਇਹਦੀ ਸੁਪਰਵਿਜ਼ਨ ਕੀਤੀ, ਅਸੀਂ ਆਰਗੇਨਾਈਜ਼ ਕੀਤੀ। ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਇੰਸਟਰਕਸ਼ਨ ਦਿੱਤੇ ਸੀਗੇ ਕਿ ਰੈਗੂਲਰ ਜਿਹੜੇ ਸਾਡੇ ਪੁਲਿਸ ਦੀ ਇੱਕ ਮੁਲਾਜ਼ਮਾਂ ਦੀ ਪ੍ਰੀਪੇਅਰਡਨੈਸ ਕੀ ਹੈਗੀ ਹੈ, ਕੱਲ੍ਹ ਨੂੰ ਕੋਈ ਕੋਈ ਚੀਜ਼ ਹੋ ਜਾਂਦੀ ਹੈ, ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ। ਸੋ ਪਹਿਲਾਂ ਅਸੀਂ ਇੱਥੇ ਐਮਰਜੈਂਸੀ ਜਿਹੜਾ ਹੈਗਾ ਇੱਕ ਵਿਸਲ ਵਜਾਈ ਸੀਗੀ, ਉਹਦੇ ਵਿੱਚ ਅਸੀਂ ਦੇਖਿਆ ਕਿ ਸਾਰਾ ਆਫਿਸ ਦਾ ਸਟਾਫ ਕਿੰਨੀ ਦੇਰ 'ਚ ਫਾਲ ਇਨ ਹੁੰਦਾ ਹੈ। ਸੋ ਤਿੰਨ ਮਿੰਟਾਂ ਦੇ ਅੰਦਰ ਸਾਡੀ ਜਿਹੜੀ ਫੋਰਸ ਹੈਗੀ ਇੱਥੇ ਫਾਲ ਇਨ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੇ ਜਿਹੜੇ ਲਾਈਨ ਅਫਸਰ ਹੈਗੇ, ਉਸਤਾਦ ਹੈਗੇ, ਉਹਨਾਂ ਨੇ ਆ ਕੇ ਇਕਵਿਪਮੈਂਟ ਸਾਡਾ ਇੱਥੇ ਪਿਆ ਹੈ, ਐਂਟੀ ਰਾਇਟ ਇਕਵਿਪਮੈਂਟ ਹੈਗਾ, ਐਂਟੀ ਰਾਇਟ ਵੈਨ ਹੈਗੀ ਹੈ। ਇਹਨਾਂ ਦੀ ਅਸੀਂ ਜਿਹੜੇ ਇਹਨਾਂ ਦੇ ਕੋਲ ਐਮੂਨੀਸ਼ਨ ਹੈਗਾ, ਉਹਨੂੰ ਚਲਾ ਕੇ ਵੀ ਦੇਖਾਂਗੇ, ਉਹਦੀ ਵੀ ਡਰਿਲ ਕਰਾਵਾਂਗੇ ਖੁੱਲੇ ਮੈਦਾਨ 'ਚ। ਫਿਲਹਾਲ ਇਹਨਾਂ ਨੂੰ ਮੈਂ ਦੱਸਿਆ ਹੈ ਕਿ ਬਈ ਕਿਸ ਤਰੀਕੇ ਨਾਲ ਜਿਹੜਾ ਹੈਗਾ ਐਂਟੀ ਰਾਇਟ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਤਾਂ ਫਿਰ ਕਿਸ ਤਰੀਕੇ ਨਾਲ, ਕਿਸ ਤਰਤੀਬ ਨਾਲ ਉਹਦਾ ਸਾਹਮਣਾ ਕਰਨਾ ਹੈ। ਇਹ ਸਾਡੀ ਰੈਗੂਲਰ ਪ੍ਰੈਕਟਿਸ ਹੈ, ਰੈਗੂਲਰ ਡਰਿਲ ਹੈ, ਜਿਵੇਂ ਮੌਕ ਡਰਿਲ ਹੁੰਦੀ ਹੈ, ਇਹ ਅਸੀਂ ਬਾਦਸਤੂਰ ਕਰਦੇ ਰਹਾਂਗੇ।
ਲਗਾਤਾਰ ਜਿਵੇਂ ਨਵੀਂ ਟੈਕਨੀਕ ਆ ਰਹੀ ਹੈਗੀ, ਉਸ ਤਰੀਕੇ ਨਾਲ ਕਿਵੇਂ ਅਪਡੇਟ ਚੀਜ਼ਾਂ ਕੀਤੀਆਂ ਜਾਵੇ?
ਇਹ ਨਵੀਂ ਟੈਕਨੀਕ ਤਾਂ ਦੇਖੋ, ਜਿਹੜੇ ਐਂਟੀ ਰਾਇਟ ਅੱਜਕੱਲ੍ਹ ਕਾਫੀ ਆ ਗਏ, ਡਰੋਨਸ ਵਗੈਰਾ ਆ ਗਏ, ਆਉਣ ਵਾਲੇ ਜ਼ਮਾਨੇ ਦੇ ਵਿੱਚ ਟੇਜ਼ਰਸ ਵਗੈਰਾ, ਕਾਫੀ ਚੀਜ਼ਾਂ ਲੇਟੈਸਟ ਆਉਂਦੀ ਰਹਿੰਦੀ ਹੈ। ਬਟ ਜਿਹੜੀ ਟ੍ਰੈਡੀਸ਼ਨਲ ਚੀਜ਼ਾਂ ਹੈਗੀ ਹੈ, traditional method of crowd control ਹੈਗੇ ਹੈ, ਉਹ ਤਾਂ ਅੱਜ ਵੀ ਉਨੇ ਹੀ ਕਾਰਗਰ ਹੈਗੇ। ਜਦੋਂ ਫਿਜ਼ੀਕਲੀ ਆਦਮੀ ਡਿਪਲੋਏ ਕਰਨਾ ਹੁੰਦਾ ਹੈ, ਸੋ ਪੁਲਿਸ ਮੁਲਾਜ਼ਮ ਆਪਣੀ ਸੁਰੱਖਿਆ ਕਰਦੇ ਹੋਏ ਕਿਸ ਤਰੀਕੇ ਨਾਲ ਭੀੜ ਨੂੰ ਕਾਬੂ ਕਰ ਸਕਦਾ ਹੈ, ਉਹਦਾ ਇਹਨਾਂ ਨੂੰ ਜਿਹੜੀ ਸਿੱਖ ਦੇਣਾ ਹੈ ਉਹ ਬਹੁਤ ਜ਼ਰੂਰੀ ਹੈ। ਨਾਲ ਖੁਸ਼ੀ ਦੀ ਗੱਲ ਇਹ ਵੀ ਹੈਗੀ ਕਿ ਜਿਹੜੇ ਨਵੇਂ ਸਾਡੇ ਰੰਗਰੂਟ ਹੈਗੇ, ਇਕਸਠ ਰੰਗਰੂਟ ਵੀ ਸਾਡੇ ਅੱਜ ਇੱਥੇ ਆਏ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਮੁਖਾਤਿਬ ਹੋਵਾਂਗੇ, ਗੱਲਬਾਤ ਕਰਾਂਗੇ। ਸੋ ਇੱਕ ਉਹਨਾਂ ਨੂੰ ਵੀ ਇੱਕ ਇਹਨਾਂ ਨੂੰ ਦੇਖ ਕੇ, ਤਰਤੀਬ ਨੂੰ ਦੇਖ ਕੇ ਪੁਲਿਸ ਦੇ ਵਿੱਚ ਆ ਕੇ ਮਾਣ ਮਹਿਸੂਸ ਹੋਏਗਾ, ਮਹਿਕਮੇ ਦੀ ਕੀ ਵਰਕਿੰਗ ਹੈਗੀ ਹੈ, ਕਿਵੇਂ ਕੰਮ ਹੁੰਦਾ, ਡਿਸਪਲਿਨ ਕੀ ਚੀਜ਼ ਹੈ, ਉਹਦੇ ਬਾਰੇ ਵੀ ਜਾਣੂਗੇ।
ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਸੈਨੇਟ ਚੋਣਾਂ ਬਹਾਲ ਕਰਵਾਉਣ ਲਈ ਜਾਰੀ ਵਿਦਿਆਰਥੀਆਂ ਦੇ ਪ੍ਰਦਰਸ਼ਨ 'ਚ ਆਪਣਾ ਸਮਰਥਨ ਦੇਣ ਪਹੁੰਚੇ। ਵੱਖ-ਵੱਖ ਵਿਦਿਆਰਥੀ ਜਥੇਬੰਦੀਆਂ ਵੱਲੋਂ ਇੱਕ ਸਾਂਝਾ ਮੰਚ ਬਣਾਇਆ ਗਿਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ। ਯੂਨੀਵਰਸਿਟੀ ਦੇ ਉਪ ਕੁਲਪਤੀ ਦਫ਼ਤਰ ਬਾਹਰ ਕੀਤੇ ਕਈ ਦਿਨਾਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦਾ ਗੇਟ ਨੰਬਰ ਦੋ ਬੰਦ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ।
ਨੌਜਵਾਨਾਂ ਦਾ ਔਰ ਸਾਰੀਆਂ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸੰਵਿਧਾਨ ਦੀ ਵਾਸਤੇ, ਪੰਜਾਬ ਖਾਤਰ, ਸਟੂਡੈਂਟਸ ਅਧਿਕਾਰਾਂ ਖਾਤਰ, ਲੋਕਤੰਤਰ ਬਹਾਲ ਰੱਖਣ ਖਾਤਰ ਹੱਕ ਸੱਚ ਦੀ ਆਵਾਜ਼ ਨੂੰ ਪਿਛਲੇ ਚਾਲੀ ਦਿਨਾਂ ਤੋਂ ਵੱਧ ਸਮੇਂ ਤੋਂ ਬੁਲੰਦ ਕਰ ਰਹੇ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿੰਨੇ ਵੀ ਰੈਵੋਲੂਸ਼ਨਸ, ਬਦਲਾਵ, ਧੱਕੇਸ਼ਾਹੀ ਦੇ ਉਲਟ ਆਵਾਜ਼ ਜੇ ਬੁਲੰਦ ਹੋਈ ਹੈ, ਉਹਦੇ 'ਚ ਨੌਜਵਾਨਾਂ ਦਾ ਮੋਹਰੀ ਰੋਲ ਰਿਹਾ। ਔਰ ਹਰ ਰੈਵੋਲੂਸ਼ਨ 'ਚ, ਹਰ ਬਦਲਾਵ 'ਚ ਔਰ ਜਦੋਂ ਬੇਇਨਸਾਫੀ ਆ ਸਰਕਾਰਾਂ ਨੇ, ਹੁਕਮਰਾਨਾਂ ਨੇ ਜਦੋਂ ਵੀ ਕੋਸ਼ਿਸ਼ ਕੀਤੀ ਹੈ ਬੇਇਨਸਾਫੀ ਕਰਨ ਦੀ, ਤੇ ਮੂੰਹ ਤੋੜਵਾ ਜਵਾਬ ਹਮੇਸ਼ਾ ਹੀ ਨੌਜਵਾਨਾਂ ਨੇ ਦਿੱਤਾ ਹੈ। ਤੋਂ ਸਭ ਤੋਂ ਪਹਿਲਾਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਹੈ। ਔਰ ਵੱਡੀ ਗੱਲ, ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਦਾਸ ਕੋਲ ਵੀ ਇਹ ਸਾਰੇ ਮਿਲਣ ਵਾਸਤੇ ਆਏ ਸਨ, ਮੈਂ ਇੱਕੋ ਗੱਲ ਕਹੀ ਸੀ ਕਿ ਮੈਂ ਕਿਹਾ, "You have to rise above party lines." ਇਹ ਲੜਾਈ ਕਿਸੇ ਇੱਕ ਪਾਰਟੀ ਦੀ ਨਾ ਹੋਵੇ, ਕਿਉਂਕਿ ਜੇ ਪਾਰਟੀ ਤੱਕ ਸੀਮਿਤ ਹੋ ਗਈ, ਫਿਰ ਤੁਹਾਨੂੰ ਪਾੜੋ ਤੇ ਰਾਜ ਕਰਨ ਵਾਲੀ ਨੀਤੀ ਸਰਕਾਰਾਂ ਅਪਣਾਉਣਗੀਆਂ। ਸੋ ਤੁਹਾਡਾ ਏਕਾ ਔਰ ਹਰ ਜਥੇਬੰਦੀ ਦਾ ਪੰਜਾਬ ਦੀ ਮਾਂ ਧਰਤੀ ਪ੍ਰਤੀ ਜੋ ਤੁਹਾਡੇ ਫਰਜ਼ ਬਣਦੇ ਆ, ਉਹਨਾਂ ਦੀ ਫਰਜ਼ ਦੀ ਅਦਾਇਗੀ ਨੂੰ ਸੋਚਦਿਆਂ ਤੁਸੀਂ ਜਿਹੜਾ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਵੀ ਆ, ਤੁਹਾਨੂੰ ਵਧਾਈ ਵੀ ਆ। ਔਰ ਮੈਂ ਸਮਝਦਾ, ਇਹ ਗੱਲ ਮੈਂ ਕੁਝ ਦਿਨ ਪਹਿਲਾਂ ਵੀ ਕੀਤੀ ਸੀ, ਅੱਜ ਮੈਂ ਉਹ ਗੱਲ ਫੇਰ ਦੁਹਰਾਉਣ ਲੱਗਿਆ ਕਿ ਜਿਹੜਾ ਪਰਚਾ ਹੋਇਆ ਨਾ ਜੀ, ਇਸ ਪਰਚੇ ਦੀ ਮੈਂ ਫੇਰ ਤੁਹਾਨੂੰ ਵਧਾਈ ਦਿੰਦਾ। ਕਿਉਂ ਵਧਾਈ ਦਿੰਦਾ? ਕਿਉਂਕਿ ਕਈ ਵਾਰੀ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ, ਉਹਨਾਂ ਵੱਲੋਂ ਤਾਂ ਪਰਚਾ ਇਸ ਲਈ ਕੀਤਾ ਗਿਆ ਕਿ ਤੁਹਾਨੂੰ ਦਬਾ ਦਿੱਤਾ ਜਾਵੇ, ਤੁਹਾਡੀ ਆਵਾਜ਼ ਨੂੰ ਬੰਦ ਕਰਤਾ ਜਾਵੇ। ਮਗਰ ਸਰਕਾਰਾਂ ਇਹ ਭੁੱਲ ਗਈਆਂ ਨੇ, ਜਦੋਂ ਇਹ ਜਿਹੀ ਗਲਤੀ ਉਹ ਕਰਦੇ ਆ, ਧੱਕੇਸ਼ਾਹੀ ਦੀ, ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਨੌਜਵਾਨ ਡਰਨ ਵਾਲਾ ਨਹੀਂ, ਨੌਜਵਾਨ ਫਿਰ ਹੋਰ ਹੌਸਲੇ 'ਚ ਆਉਂਦਾ। ਔਰ ਸਭ ਨੂੰ ਪਤਾ ਕਿ ਤੁਹਾਡਾ ਲੋਕਤੰਤਰ ਹੱਕ ਸੀ। ਅੱਜ ਮੈਂ ਸੰਵਿਧਾਨ ਦੀ ਇੱਕ ਕਾਪੀ ਲੈ ਕੇ ਆਇਆ ਨਾਲ ਔਰ ਮੋਦੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਹੁਕਮਰਾਨਾਂ ਨੂੰ ਯਾਦ ਕਰਾਉਣ ਵਾਸਤੇ ਆਇਆ ਕਿ ਇੱਥੇ ਫੋਕੇ ਮੱਥੇ ਨਾ ਟੇਕਿਆ ਕਰੋ ਜੇ ਤੁਹਾਡੇ 'ਚ ਇਸ ਸੰਵਿਧਾਨ ਦੇ ਪ੍ਰਤੀ ਸ਼ਰਧਾ ਹੀ ਨਹੀਂ।
ਅੰਮ੍ਰਿਤਸਰ ਦੇ ਮਜੀਠਾ ਵੇਰਕਾ ਬਾਈਪਾਸ ਤੇ ਪੁਲਿਸ ਅਤੇ ਗੈਂਗਸਟਰ ਦਰਮਿਆਨ ਮੁੱਠਭੇੜ ਹੋਣ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ। ਇਸ ਮੁਕਾਬਲੇ ਵਿੱਚ ਇੱਕ ਗੈਂਗਸਟਰ ਜ਼ਖਮੀ ਤੇ ਦੂਸਰਾ ਕਾਬੂ ਕਰ ਲਿਆ ਗਿਆ। ਜ਼ਖਮੀ ਗੈਂਗਸਟਰ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਇਸ ਮਾਮਲੇ ਦੀ ਜਾਣਕਾਰੀ ਮਿਲਣ ਤੇ ਪੁਲਿਸ ਦੇ ਉੱਚ ਅਧਿਕਾਰੀ ਤੇ ਵੱਖ-ਵੱਖ ਥਾਣਿਆਂ ਦੀ ਪੁਲਿਸ ਮੌਜੂਦ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।